ਅੰਮ੍ਰਿਤਸਰ ਵਿੱਚ ਚੋਰਾਂ ਦੇ ਹੌਸਲੇ ਬੁਲੰਦ, ਵਕੀਲ ਦੇ ਘਰ ਵੱਡੀ ਚੋਰੀ, ਪਿਸਤੌਲ ਤੇ ਲਾਇਸੈਂਸ ਵੀ ਲੈ ਗਏ। ਪ੍ਰਸ਼ਾਸਨ ਨੇ ਕਿਹਾ, ਜਾਂਚ ਜਾਰੀ, ਦੋਸ਼ੀ ਜਲਦ ਫੜੇ ਜਾਣਗੇ। ਅੰਮ੍ਰਿਤਸਰ ਵਿੱਚ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਚੁੱਕੇ ਹਨ ਕਿ ਵਕੀਲ ਤੱਕ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਹੇ ਹਨ। ਇੱਕ ਹਫ਼ਤਾ ਪਹਿਲਾਂ ਅੰਮ੍ਰਿਤਸਰ ਦੇ ਇੱਕ ਮਸ਼ਹੂਰ ਵਕੀਲ ਦੇ ਘਰ ਵੱਡੀ ਚੋਰੀ ਦੀ ਘਟਨਾ ਹੋਈ। ਚੋਰ ਲੱਖਾਂ ਰੁਪਏ ਦੀ ਨਕਦੀ, ਸੋਨਾ, ਚਾਂਦੀ ਅਤੇ ਘਰ ਵਿੱਚ ਮੌਜੂਦ ਪਿਸਤੌਲ ਸਮੇਤ ਉਸ ਦਾ ਲਾਇਸੈਂਸ ਤੱਕ ਲੈ ਉੱਡੇ। ਵਕੀਲ ਦਾ ਕਹਿਣਾ ਹੈ ਕਿ ਘਟਨਾ ਸ਼ਨੀਵਾਰ ਦੀ ਹੈ, ਜਦੋਂ ਉਹ ਆਪਣੇ ਰਿਸ਼ਤੇਦਾਰ ਦੇ ਵਿਆਹ ਵਿੱਚ ਗਏ ਹੋਏ ਸਨ। ਜਦੋਂ ਉਹ ਸੋਮਵਾਰ ਨੂੰ ਘਰ ਵਾਪਸ ਪਹੁੰਚੇ ਤਾਂ ਘਰ ਦੇ ਦਰਵਾਜ਼ੇ ਅਤੇ ਸਮਾਨ ਬਿਖਰਾ ਪਿਆ ਸੀ। ਸ਼ੱਕ ਦੇ ਆਧਾਰ ਤੇ ਜਦ ਉਹਨਾਂ ਨੇ ਸੀਸੀਟੀਵੀ ਚੈੱਕ ਕਰਨਾ ਚਾਹਿਆ ਤਾਂ ਪਤਾ ਲੱਗਿਆ ਕਿ ਚੋਰ ਡੀਵੀਆਰ ਤੱਕ ਉਤਾਰ ਕੇ ਨਾਲ ਲੈ ਗਏ ਹਨ। ਵਕੀਲ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇੱਕ ਹਫ਼ਤਾ ਤੋਂ ਜ਼ਿਆਦਾ ਸਮਾਂ ਬੀਤ ਚੁੱਕਾ ਹੈ, ਪਰ ਪ੍ਰਸ਼ਾਸਨ ਵੱਲੋਂ ਕੋਈ ਸਰੀਰਸੰਗੀ ਤਵੱਜੋ ਨਹੀਂ ਦਿੱਤੀ ਜਾ ਰਹੀ। ਉਹਨਾਂ ਨੇ ਦੋਸ਼ੀਆਂ ਦੀ ਸ਼ਿਨਾਖਤ ਕਰਕੇ ਪੁਲਿਸ ਨੂੰ ਜਾਣਕਾਰੀ ਵੀ ਦਿੱਤੀ ਹੈ, ਪਰ ਫਿਰ ਵੀ ਗ੍ਰਿਫਤਾਰੀ ਨਾ ਹੋਣ ਤੇ ਉਹਨਾਂ ਨੇ ਪ੍ਰਸ਼ਾਸਨ ਤੇ ਵੱਡੇ ਸਵਾਲ ਚੁੱਕੇ ਹਨ। ਉਹਨਾਂ ਨੇ ਕਿਹਾ ਕਿ ਜੇ ਵਕੀਲ ਹੋ ਕੇ ਸਾਨੂੰ ਇਨਸਾਫ ਨਹੀਂ ਮਿਲ ਰਿਹਾ ਤਾਂ ਆਮ ਲੋਕਾਂ ਨੂੰ ਕਿੱਥੋਂ ਮਿਲੇਗਾ। ਦੂਸਰੇ ਪਾਸੇ ਪ੍ਰਸ਼ਾਸਨ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦਾਅਵਾ ਕੀਤਾ ਹੈ ਕਿ ਸ਼ਿਕਾਇਤ ਮਿਲ ਚੁੱਕੀ ਹੈ ਅਤੇ ਜਾਂਚ ਤੇਜ਼ੀ ਨਾਲ ਜਾਰੀ ਹੈ। ਪੁਲਿਸ ਅਧਿਕਾਰੀਆਂ ਨੇ ਭਰੋਸਾ ਦਿਵਾਇਆ ਕਿ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰਕੇ ਸਲਾਖਾਂ ਦੇ ਹਵਾਲੇ ਕਰ ਦਿੱਤਾ ਜਾਵੇਗਾ। ਜੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਸਿੰਘ ਚੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੋਗਾ ਸਿੰਘ ਵਡਾਲਾ, ਰੰਗਰੇਟੇ ਸਿੰਘ ਸਭਾ ਪੰਜਾਬ ਜਥੇਬੰਦੀ ਦੇ ਸੇਵਾਦਾਰ ਹੋਣ ਦੇ ਨਾਤੇ ਸਾਡੇ ਕੋਲ ਵੀਰ ਜੀ ਹੁਣਾਂ ਨੇ ਸ਼ਿਕਾਇਤ ਕੀਤੀ ਸੀ ਕਿ ਅਸੀਂ ਨਾ ਪਿਛਲੇ ਸ਼ਨੀਵਾਰ, ਜਿਹੜਾ ਹੁਣ ਲੰਘ ਕੇ ਗਿਆ, ਇੱਕ ਕੱਲ੍ਹ ਨੂੰ ਆ ਰਿਹਾ, ਉਹ ਪਿਛਲੇ ਸ਼ਨੀਵਾਰ ਇਹ ਅ, ਪਟਿਆਲੇ ਗਏ ਸੀ ਰਿਸ਼ਤੇਦਾਰਾਂ ਕੋਲ ਔਰ ਇਹਨਾਂ ਦੇ ਘਰ ਦੇ ਵਿੱਚ ਕੋਈ ਨਹੀਂ ਸੀ। ਰਾਤ ਦੇ ਟਾਈਮ ਤੇ ਜਿਹੜਾ ਇਹਨਾਂ ਦੇ ਘਰ ਨੇ ਅ, ਘਰ ਚੋਰ ਨੇ ਐਂਟਰ ਕਰਕੇ ਉਹ ਖਿੜਕੀਆਂ ਖੁੜਕੀਆਂ ਇਹਨਾਂ ਦੀਆਂ ਤੋੜ ਕੇ ਤੇ ਅੰਦਰ ਵੜ ਕੇ ਤੇ ਸਾਰਾ ਕੀਮਤੀ ਸਮਾਨ ਜਿਹੜਾ ਕਰੀਬ ਵੀਹ ਬਾਈ ਲੱਖ ਦਾ ਸੋਨਾ ਔਰ ਇੱਕ ਇਹਨਾਂ ਦਾ ਜਿਹੜਾ ਵਾਈਪਨ ਸੀ ਤੇ ਉਹਦਾ ਜਿਹੜਾ ਲਾਇਸੈਂਸ ਸੀ। ਵੇਖੋ ਕਿੱਡੇ ਖੁੱਲੇ ਦਿਲ ਨਾਲ ਚੋਰ ਜਿਹੜਾ ਆਰਾਮ ਨਾਲ ਚੋਰੀ ਕਰਕੇ ਗਿਆ। ਔਰ ਉਹ ਤੋਂ ਬਾਅਦ ਚ ਜਦੋਂ ਇਹ ਪ੍ਰਸ਼ਾਸਨ ਕੋਲ ਜਾਂਦੇ ਆ, ਔਰ ਪ੍ਰਸ਼ਾਸਨ ਦੀ ਹਰਕਤ ਦੇਖ ਲਓ ਕਿ ਜਿਹੜਾ ਕੰਮ ਪੁਲਿਸ ਨੇ ਕਰਨਾ ਸੀ ਉਹ ਸਾਰਾ ਕੰਮ ਇਹਨਾਂ ਨੇ ਕੀਤਾ ਖੁਦ। ਉਸ ਦੀ ਸ਼ਨਾਖਤ ਵੀ ਕੀਤੀ ਗਈ ਚੋਰ ਦੀ, ਠੀਕ ਹੈ ਜੀ, ਪੁਲਿਸ ਨੂੰ ਦੱਸਿਆ ਵੀ ਗਿਆ, ਠੀਕ ਹੈ, ਤੇ ਪੁਲਿਸ ਨੇ ਅਜੇ ਤੱਕ ਨਹੀਂ ਅਰੈਸਟ ਕੀਤਾ।
ਢਿੱਲੀ ਕਾਰਗੁਜ਼ਾਰੀ ਵੇਖਣ ਨੂੰ ਮਿਲ ਰਹੀ।
ਵੇਖੋ ਜੀ, ਢਿੱਲੀ, ਇਹ ਤੋਂ ਢਿੱਲੀ ਕੀ ਕਹਿ ਸਕਦੇ ਆ ਕਿ ਜਿਹੜੇ ਸਾਡੇ ਪੰਜਾਬ ਦੇ ਵਸਿੰਦਾ ਲੋਕ ਆ, ਉਹ ਅੱਜ ਇਨਸਾਫ ਲਈ ਜਿਹੜੇ ਆ ਥਾਂ ਥਾਂ ਭਟਕ ਰਹੇ ਆ, ਔਰ ਜਿਹੜੇ ਬਾਹਰੋਂ ਆਏ ਆ ਲੋਕ ਉਹ ਆਪਣੇ ਚੈਨ ਨਾਲ ਚੋਰਾਂ ਲ- ਲੁੱਟਾਂ ਖੋਹਾਂ ਕਰਕੇ ਆਰਾਮ ਦੀ ਨੀਂਦ ਸੌਂ ਰਹੇ ਆ। ਉਹਦੇ ਵਿੱਚੋਂ ਆਪਣਾ ਦਸਵੰਧ ਕੱਢ ਕੇ ਤੇ ਉਹ ਦੇ ਜਾਂਦੇ ਆ ਤੇ ਆਰਾਮ ਨਾਲ ਜ਼ਿੰਦਗੀ ਜੀਂਦੇ ਆ।
ਤੁਹਾਨੂੰ ਲੱਗਦਾ ਜੇ ਪੁਲਿਸ ਦੀ ਭੁਗਤੀ ਨਾ
ਬਿਲਕੁਲ ਜੀ, ਇਹਦੇ ਵਿੱਚ ਹੋਰ ਜਿੰਨੇ ਵੀ ਸਾਡੇ ਸਤਿਕਾਰਯੋਗ ਸਾਥੀ ਇਹ ਵੀਡੀਓ ਦੇਖ ਰਹੇ ਆ, ਉਹ ਜ਼ਰੂਰ ਇਸ ਚੀਜ਼ ਨੂੰ ਵਾਚਣਗੇ ਕਿ ਕਿਤੇ ਨਾ ਕਿਤੇ ਪੁਲਿਸ ਦੀ ਮਿਲੀ ਭੁਗਤ ਹੈ, ਤਾਂ ਹੀ ਚੋਰਾਂ ਦਾ ਜਿਹੜਾ ਹੌਸਲਾ ਬੁਲੰਦ ਆ।
ਹੁਣ ਮੰਗ ਕੀ ਹੈ?
ਮੰਗ ਸਾਡੀ ਇੱਕੋ ਹੀ ਆ ਜੀ ਕਿ ਪੀੜਤ ਪਰਿਵਾਰ ਨੂੰ, ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਬੇਨਤੀ ਕਰਦੇ ਆ ਕਿ ਪੀੜਤ ਪਰਿਵਾਰ ਨੂੰ ਜਿਹੜਾ ਵਾ ਇਨਸਾਫ ਦਿੱਤਾ ਜਾਵੇ। ਵੇਖੋ, ਜਦੋਂ ਫਿਰ ਪੀੜਤ ਪਰਿਵਾਰ ਸੜਕਾਂ ਤੇ ਉਤਰਦੇ ਆ ਨਾ, ਫਿਰ ਪ੍ਰਸ਼ਾਸਨ ਆਂਦਾ ਵੀ ਨਹੀਂ ਨਹੀਂ, ਚੀਕਾਂ ਮਾਰਦੇ ਵੀ ਨਹੀਂ, ਇਦਾਂ ਨਹੀਂ ਹੋਣੀ ਚਾਹੀਦੀ।
ਖਾਲਸਾ, ਤੁਹਾਨੂੰ ਲੱਗਦਾ ਨਹੀਂ ਪ੍ਰਸ਼ਾਸਨ ਚੱਲਦੀ ਕਿਉਂਕਿ ਇਹਨਾਂ ਦਾ ਵਾਈਪਰ ਨਹੀਂ ਉਹਨਾਂ ਕੋਲ ਕੋਈ ਅਬੀ ਨਬੀ ਕਰ ਜਾਂਦੀ ਹੈ?
ਦੇਖੋ, ਬੜਾ ਤਕੜਾ ਵਾ ਜੀ ਵੇ- ਅ, ਕੰਮ ਹੋ ਸਕਦਾ ਵਾ, ਕੋਈ ਵੀ ਅਣਹੋਣੀ ਵਾਪਰ ਸਕਦੀ ਹੈ। ਜਿਸ ਤਰੀਕੇ ਨਾਲ ਲਾਇਸੈਂਸ ਵੀ ਆ ਔਰ ਹਥਿਆਰ ਵੀ ਇਹਨਾਂ ਦਾ ਲੈ ਗਏ ਨੇ, ਤੇ ਕਿਤੇ ਵੀ ਉਹ ਮਿਸ ਜਿਹੜੇ ਬੰਦੇ ਇਦਾਂ ਦੇ ਆ, ਉਹ ਇਹ- ਇਹ ਦਿਨ ਬ ਦਿਨ ਵਾਰਦਾਤਾਂ ਹੋ ਰਹੀਆਂ, ਠੀਕ ਹੈ ਜੀ। ਔਰ ਪੁਲਿਸ ਇਹੋ ਜਿਹੇ ਬੰਦਿਆਂ ਨੂੰ ਲੱਭ ਲੱਭ ਕੇ, ਭਗਵੰਤ ਮਾਨ ਸਰਕਾਰ ਕਹਿ ਰਹੀ ਆ ਕਿ ਅਸੀਂ ਇਹੋ ਜਿਹੇ ਕ੍ਰਿਮੀਨਲ ਬੰਦੇ ਜਿਹੜੇ ਆ ਪਹਿਲ ਦੀ ਆਧਾਰ ਤੇ ਫੜਨੇ ਆ, ਤੇ ਜਿੱਥੇ ਤੁਹਾਨੂੰ ਘਰ ਵਾਲੇ ਮਹਾਰਾਜ ਦੱਸ ਰਹੇ ਆ ਵੀ ਆਹ ਕ੍ਰਿਮੀਨਲ ਬੰਦਾ ਆਹ ਚੀਜ਼ਾਂ ਲੈ ਗਿਆ, ਤੇ ਤੁਸੀਂ ਅੱਜ ਚੁੱਪ ਬੈਠੇ ਜੇ। ਇਹ ਪੁਲਿਸ ਨੂੰ, ਪੁਲਿਸ ਕਮਿਸ਼ਨਰ ਨੂੰ ਵੀ ਮੇਰਾ ਸਵਾਲ ਆ ਕਿ ਤੁਹਾਡੇ ਜਿਹੜੇ ਇੱਥੇ ਲਾਏ ਆ ਨਾ ਐਸਐਚਓ, ਉਹਨਾਂ ਨੂੰ ਥੋੜਾ ਜਿਹਾ ਧਿਆਨ ਦਿਓ ਜੀ।
ਠੀਕ।
ਇਕੱਲੇ ਪੈਸੇ ਇਕੱਠੇ ਕਰਨ ਨਾਲ ਨਾ ਧਿਆਨ ਰੱਖੀਏ, ਲੋਕਾਂ ਨੂੰ ਇਨਸਾਫ ਦਿੱਤਾ ਜਾਵੇ।
ਹਾਂਜੀ।
ਨਾਮ ਮੇਰਾ ਪੰਕਜ ਅਟਵਾਲ ਜੀ।
ਇਹ ਕੀ ਗੱਲਬਾਤ ਹੋਈ?
ਇੱਕ ਗੱਲਬਾਤ, ਅਸੀਂ ਪਟਿਆਲੇ ਗਏ ਵੇ ਸੀ ਸ਼ਨੀਵਾਰ ਦੀ ਰਾਤ ਤੇ ਤਿੰਨ ਵਜੇ ਨਿਕਲੇ ਆ ਤੇ ਦਸ ਵਜੇ ਰਾਤੀ ਚੋਰ ਅੰਦਰ ਬਾਰੀ ਥਾਣੀ ਵੜਿਆ ਵਾ।
ਹੂੰ। ਹੂੰ।
ਸੀਸੀਟੀਵੀ 'ਚ ਕੈਮਰਾ ਅਸੀਂ ਦੇਖਿਆ ਸਾਰਾ। ਰਾਤੀ ਦਸ ਵੱਜ ਕੇ ਦਸ ਮਿੰਟ 'ਚ ਅੰਦਰ ਆਂਦਾ ਵਾ, ਦਸ ਪੰਤਾਲੀ ਤੇ ਬਾਹਰ ਜਾਂਦਾ ਵਾ। ਇਹ ਚਾਲੀ ਮਿੰਟ 'ਚ ਸਾਰਾ ਉੱਪਰ ਤੱਕ ਉਹਨੇ ਤੋੜ ਤੋੜ ਕੇ ਗੋਲਡ ਲੈ ਗਿਆ ਵਾ, ਸਿਲਵਰ ਤੇ ਪਿਸਟਲ ਲੈ ਗਿਆ, ਲਾਇਸੈਂਸ ਲੈ ਗਿਆ ਵਾ ਤੇ ਪਲੱਸ ਹੋਰ ਕੈਸ਼ ਵੀ ਲੈ ਗਿਆ ਵਾ।
ਹੂੰ।
ਕਿੰਨ
ਇਹ ਟੋਟਲ ਕਿੰਨਾ ਕੁ ਲੋਸ ਹੋਇਆ ਤੁਹਾਡਾ?
ਦੇਖੋ ਜੀ, ਜ਼ਿਆਦਾ ਤੇ ਵੀਹ ਪੱਚੀ ਲੱਖ ਦਾ ਗੋਲਡ ਹੈ ਹੀ ਹੈ, ਸਿਲਵਰ ਵੀ ਦੋ ਕੁ ਲੱਖ ਦਾ, ਪਿਸਟਲ ਆ,
ਹੂੰ ਪਿਸਟਲ ਤੁਹਾਡੇ ਲਾਇਸੈਂਸ ਸੀ?
ਲਾਇਸੈਂਸ ਸੀ।
ਕਿ ਤੁਸੀਂ ਸੀਸੀਟੀਵੀ ਮੌਕੇ ਤੇ ਹੈਗੀ?
ਹੂੰ।
ਸੀਸੀਟੀਵੀ ਉਹ ਡੀਵੀਆਰ ਵੀ ਲੈ ਗਿਆ ਵਾ।
ਅੱਛਾ ਜੀ।
ਤੇ ਅਸੀਂ ਗੁਆਂਢੀਆਂ ਦੇ ਸਰਚ ਕੀਤੇ ਤੇ ਆਇਡੈਂਟੀਫਾਈ ਕਰ ਲਿਆ ਉਹਨੂੰ, ਚੋਰ ਨੂੰ।
ਹੂੰ। ਹੂੰ।
ਹੂੰ।
ਅਸੀਂ ਆਪ ਹੀ ਕੀਤਾ, ਪੁਲਿਸ ਨੇ ਇੱਥੇ ਕੀਤਾ ਨਹੀਂ ਕੋਈ।
ਹੂੰ।
ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਵੈਸੇ?
ਪੁਲਿਸ ਨੂੰ ਹਾਂਜੀ, ਉਸ ਮੌਕੇ ਤੇ ਪਹਿਲੇ ਪੀਸੀਆਰ ਬੁਲਾਈ, ਪੀਸੀਆਰ ਤੋਂ ਬਾਅਦ ਫਿਰ ਆਪਾਂ ਇੱਧਰ ਉਹ ਥਾਣੇ ਵਾਲੇ ਆਏ, ਥਾਣੇ ਵਾਲੇ ਫਿਰ ਐਸਐਚਓ ਵੀ ਆਏ ਮੌਕੇ ਤੇ, ਫਿੰਗਰਪ੍ਰਿੰਟ ਵੀ ਲੈ ਗਏ, ਪਰ ਬਾਅਦ ਚੋਂ ਕੋਈ
ਹੂੰ। ਹੂੰ। ਹੂੰ।
ਤੁਸੀਂ ਉਸ ਤੁਸੀਂ ਘਰ ਨਹੀਂ ਸੀ?
ਕੋਈ ਕਾਰਵਾਈ ਨਹੀਂ ਹੋਈ?
ਤੁਸੀਂ ਉਦੋਂ ਕਿਸ ਟ- ਅਹ ਬਾਹਰ ਗਏ ਸੀ, ਕਿੱਥੇ ਸੀ?
ਬਾਹਰ ਗਏ ਸੀ ਪਟਿਆਲੇ।
ਹੂੰ। ਅੱਛਾ, ਪਟਿਆਲੇ ਗਏ ਸੀ।
ਹਾਂਜੀ।
ਇਹ ਚੋਰੀ ਹੋਈ ਕਿੱਦਣ ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਚੋਰੀ ਹੋਈ?
ਚੋਰੀ ਤੇ ਹੋਈ ਸ਼ਨੀਵਾਰ ਰਾਤ ਦੀ।
ਅੱਛਾ ਜੀ।
ਅਸੀਂ ਸੋਮਵਾਰ ਆਏ ਸੱਤ ਵਜੇ ਤੇ ਅਸੀਂ ਗੇਟ ਖੋਲ੍ਹਿਆ ਤੇ ਦੇਖਿਆ ਕਿ ਬਾਰੀ ਟੁੱਟੀ ਹੋਈ ਆ ਤੇ ਜਿਹੜਾ ਸਮਾਨ ਅਲਮਾਰੀਆਂ ਚੋਂ, ਬੈੱਡਾਂ ਚੋਂ, ਦਰਾਜ ਖੁੱਲ੍ਹੇ ਹੋਏ, ਉੱਪਰ ਲੋਕ ਟੁੱਟੇ ਹੋਏ ਜਿੰਦਰੇ ਤੇ ਸਮਾਨ ਸਾਰਾ ਨਿਕਲਿਆ ਹੋਇਆ।
ਅੱਛਾ ਜੀ। ਹੂੰ। ਹੁਣ ਪੰਜ ਦਿਨ ਹੋ ਗਏ ਚੋਰੀ ਹੋਈ ਨੂੰ, ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ
ਹਾਂਜੀ। ਪੁਲਿਸ ਨੇ ਤੇ ਕਾਰਵਾਈ ਵੇਖੋ ਜੀ, ਅਸੀਂ ਅਸੀਂ ਸਗੋਂ ਉਹਨਾਂ ਨੂੰ ਲੱਭ ਕੇ ਦੱਸਿਆ ਵੀ ਇਹ ਚੀਜ਼ ਹੈਗੀ ਆ।
ਕਾਰਵਾਈ ਕੀਤੀ ਗਈ? ਅੱਛਾ, ਪ੍ਰਸ਼ਾਸਨ ਵੱਲੋਂ ਕੋਈ ਨਹੀਂ ਮਤਲਬ ਲੱਭਿਆ ਗਿਆ?
ਉਹਨਾਂ ਨੇ ਮਤਲਬ ਉਹਨਾਂ ਨੇ ਨਹੀਂ ਲੱਭਿਆ, ਅਸੀਂ ਹੁਣ ਦੱਸਿਆ ਕਿ ਵੀ ਇਹ ਹੋਇਆ ਇੱਥੇ, ਬੰਦਾ ਵੀ ਆਇਡੈਂਟੀਫਾਈ ਕਰਤਾ। ਹੁਣ ਉਹਨਾਂ ਵੱਲੋਂ ਢਿੱਲਾ ਹੀ ਚੁੱਕਦੇ ਨਹੀਂ ਪਏ।
ਅੱਛਾ।
ਤੁਹਾਡੇ ਵੱਲੋਂ ਬੰਦਾ ਆਇਡੈਂਟੀਫਾਈ ਕਰ ਲਿਆ?
ਅਸੀਂ ਤੇ ਕਹਿੰਦੇ ਅਸੀਂ ਕਰ ਲਿਆ ਹਰ।
ਕਿ ਤੁਹਾਡੇ ਜਾਣ ਪਛਾਣ ਦਾ ਸੀ ਬੰਦਾ ਜਾਂ?
ਨਹੀਂ, ਜਾਣ ਪਛਾਣ ਦਾ ਨਹੀਂ, ਇਹ ਨਿਊ ਅੰਮ੍ਰਿਤਸਰ ਹੈਗਾ ਜੀ ਫਲੈਟਸ,
ਓਕੇ।
ਅੱਛਾ, ਉੱਥੇ ਦਾ ਰਹਿਣ ਵਾਲਾ ਸੀ?
ਉਹ ਉੱਥੋਂ ਦਾ ਹੈਗਾ। ਇਹਨੂੰ ਕਹਿੰਦੇ ਵੀਰੂ ਬੱਚਾ ਕਹਿੰਦੇ ਹੈਗਾ ਇਹਦਾ ਨਾਂ।
ਹੂੰ। ਹੂੰ।
ਤੇ ਕੀ ਸਮਝਦੇ, ਇੰਨੇ ਦਿਨ ਹੋ ਗਏ ਤੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ?
ਅਸੀਂ ਤੇ ਕਹਿੰਦੇ ਵੀ ਉਹਨਾਂ ਦੇ ਘਰ ਦੇ ਜਿਹੜੇ ਗਏ ਕੱਲ ਰੇਡ ਕਰਨ ਪੁਲਿਸ ਵਾਲੇ, ਤੇ ਪਰ ਉਹ ਮੈਂ ਘਰ ਨਹੀਂ ਹੈਗਾ, ਮੈਂ ਕਿਹਾ ਘਰ ਨਹੀਂ, ਉਹਨਾਂ ਦੀ ਮਾਂ ਹੈਗੀ ਆ, ਉਹਦੀ ਸਿਸਟਰ ਆ, ਉਹਦਾ ਬ੍ਰਦਰ ਆ, ਉਹ ਵੀ ਚੋਰ ਹੈਗਾ ਬ੍ਰਦਰ ਵੀ, ਤੇ ਉਹਦਾ ਉਹ ਫਾਦਰ ਆ, ਉਹਨੂੰ ਚੁੱਕੋ ਤੁਸੀਂ, ਆਪੇ ਹੀ ਆ ਜਾਏਗਾ ਪਿੱਛੇ ਉਹ।
ਹੂੰ। ਹੂੰ। ਕੀ ਸਮਝਦੇ, ਸ਼ੁਰੂ ਤੋਂ ਉਹ ਇਹ ਚੋਰੀ ਚਾਰੀ ਦਾ ਕੰਮ ਹੀ ਕਰਦਾ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ?
ਇਹ ਹੈ ਪੱਕਾ ਚੋਰ ਹੈ ਜੀ।
ਹੂੰ। ਤੇ ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਕੋ ਮੰਗ ਕਰਨੇ ਵੀ ਇਹ ਵੇਖੋ ਪ੍ਰਵਾਸੀਆਂ ਨੇ ਇੰਨਾ ਇੱਥੇ ਪਾਤਾ ਵਾ ਗੰਦ ਵੀ ਕੀ ਕੀ ਹੋ ਰਿਹਾ, ਤੇ ਕੀ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਹੈਗੀ ਆ।
ਉਹ ਇਕੱਲਾ ਹੀ ਸੀ?
ਪੁਲਿਸ ਦੀ ਇਹ, ਗਤੀਵਿਧੀ ਨੂੰ ਕਿੱਦਾਂ ਦੇਖਦੇ, ਕਿਉਂਕਿ ਤੁਸੀਂ ਆਪ ਹੀ ਕੀਤਾ, ਪੁਲਿਸ ਕੀ ਨਾਂ ਦੀ ਪੁਲਿਸ ਹੈ?
ਪੁਲਿਸ ਦੀ ਵੇਖੋ ਜੀ, ਮਤਲਬ ਕੁਝ ਵੀ ਜਦ ਕਿ ਜਦੋਂ ਫਿੰਗਰਪ੍ਰਿੰਟ ਲੱਗੇ ਉਦੋਂ ਹੀ ਪਤਾ ਕਿ ਹੈਗਾ ਵਾ, ਉਸ ਟਾਈਮ ਅਰੈਸਟ ਹੋਣ ਚਾਹੀਦੀ ਘੰਟੇ 'ਚ, ਤੇ ਇੰਨਾ ਟਾਈਮ ਡਿਲੇ ਕਰਤਾ ਉਹਦੇ ਤੇ ਇਹਨਾਂ ਦੀ ਅਣਗਹਿਲੀ ਆ ਫਿਰ ਪੁਲਿਸ ਦੀ।
ਹੂੰ। ਪੁਲਿਸ ਦੀ ਅਣਗਹਿਲੀ ਸਮਝਦੇ ਹੋ?
ਹਾਂਜੀ ਹਾਂਜੀ।
ਹੁਣ ਮੰਗ ਕੀ ਕਰਦੇ?
ਹੁਣ ਮੰਗ ਮੈਂ ਕਰਨਾ ਕਿ ਫਟਾਫਟ ਅਰੈਸਟ ਕੀਤਾ ਜਾਏ, ਉਹਦੇ ਘਰ ਦੇ ਚੁੱਕੇ ਜਾਣ, ਉਹਨਾਂ ਕੋਲ ਇਨਵੈਸਟੀਗੇਸ਼ਨ ਕੀਤੀ ਜਾਏ ਤੇ ਉਹਨੂੰ ਫੜਿਆ ਜਾਏ ਕਿੱਥੇ ਹੈਗਾ।
ਹੂੰ।
ਹੁਣ ਟੋਟਲ ਤੁਸੀਂ ਕਹਿੰਦੇ ਵੀਹ ਤੋਂ ਪੱਚੀ।
ਤੁਹਾਨੂੰ ਲੱਗਦਾ ਨਹੀਂ ਤੁਹਾਡਾ ਕਿੱਦਾਂ ਲਾਇਸੈਂਸ ਹੀ ਪਿਸਟਲ ਲੈ ਕੇ ਕੋਈ ਵਾਰਦਾਤ ਕਰ ਕਰ
ਹਾਂਜੀ, ਇਹ ਵੀ ਹੁਣ ਡਰ ਹੈ ਬੜਾ ਸਾਨੂੰ। ਅਸੀਂ ਤੇ ਕਿਹਾ ਉਹਨਾਂ ਨੂੰ, ਪਹਿਲੇ ਦੱਸਿਆ ਵੀ ਇਹਨਾਂ ਨੂੰ ਪਹਿਲੇ ਰਿਕਵਰ ਰਿਕਵਰ ਕਰੋ ਪਿਸਟਲ ਨੂੰ।
ਜੀ ਸਰ।
ਸਰ, ਜਿਹੜੀ ਕਿ ਕੰਪਲੇਂਟ ਆਈ, ਚੋਰੀ ਹੋਈ ਹੈ?
ਹਾਂਜੀ, ਇਹ ਜੀ ਬਾਹਰ ਗਏ ਸੀ, ਇਹ ਪਟਿਆਲੇ ਗਏ ਸੀ ਅ, ਤੇ ਮਗਰੋਂ ਜਦੋਂ ਆ ਕੇ ਇਹਨਾਂ ਨੇ ਵੇਖਿਆ ਅ, ਤੇ ਦ- ਆ ਕੇ ਇਹਨਾਂ ਨੇ ਵੇਖਿਆ ਤੇ ਇਹਨਾਂ ਦੇ ਕੁੰਡੇ ਟੁੱਟੇ ਹੋਏ ਸੀ, ਦਰਵਾਜ਼ੇ ਦਰਵੂਜ਼ੇ ਟੁੱਟੇ ਸੀ ਤੇ ਜੋ ਆਪਾਂ ਵੈਰੀਫਾਈ ਕਰ ਰਹੇ ਹਾਂ, ਠੀਕ ਹੈ, ਤੇ ਜਲਦ ਤੋਂ ਜਲਦ ਆਪਾਂ ਇਹ ਦੋਸ਼ੀ ਨੂੰ ਇਹ ਫੜ ਕੇ ਤੇ ਗ੍ਰਿਫਤਾਰ ਕਰਾਂਗੇ।
ਸਰ, ਚੋਰੀ ਚ ਉਹਨਾਂ ਨੇ ਕਿਹਾ ਕਿ ਇੱਕ ਵੈਪਨ ਤੇ ਗੋਲਡ ਚੋਰੀ ਹੋਇਆ ਵਾ।
ਹਾਂਜੀ, ਤੇ ਕਰ ਰਹੇ ਜੀ, ਉਹ ਵੈਰੀਫਾਈ ਕਰ ਰਹੇ ਹਾਂ ਤੇ ਕਰਕੇ ਜੋ ਵੀ ਬਣਦੀ ਹੈ ਉਹ ਕਾਰਵਾਈ ਜਿਹੜੀ ਹੋਊਗੀ ਉਹ ਕਰਾਂਗੇ।